ਇਹ ਹੈਗੀ ਉਹ
ਇੰਜ ਕਰਕੇ ਦਿਖਾਓ ਰੋਟੀ ਨੂੰ।
ਇਹ ਉੱਤੇ ਮੱਖਣ ਲਾਇਆ ਹੈ।
ਹੂੰ।
ਇਹ ਸਪੈਸ਼ਲ ਆਟੇ ਦੀ ਹੈ, ਮਲਟੀਗ੍ਰੇਨ ਆਟਾ ਜਿਹੜਾ ਰਾਣਾ।
ਉਹਦੀ ਖਾਸੀਅਤ ਆਟੇ ਦੀ ਦੂਜੀ ਇਹ ਵੇ ਕਿ ਇਹ ਆਰਗੈਨਿਕ ਹੈ।
ਤਿੰਨ ਖਾਸੀਅਤਾਂ ਜੀ। ਇੱਕ ਤਾਂ ਆਰਗੈਨਿਕ ਹੈ,
ਹੂੰ।
ਦੂਜਾ ਹੈ ਆਪ ਹੀ ਪਿਹਾਇਆ ਹੋਇਆ ਹੈ, ਇਕੱਠੇ ਕਰਕੇ ਆਪ ਚੱਕੀ ਤੋਂ ਪਿਹਾਇਆ ਹੋਇਆ। ਰਾਣਾ ਜਿਹੜਾ ਆਪਣਾ ਦੋਸਤ ਹੈ ਰਣਜੀਤ ਰਾਣਾ, ਉਹਨੇ ਪਿੰਡ ਪਿੰਡ ਬੀਜੀ ਹੋਈ ਆਪਣੇ। ਇਹ 'ਚ ਕੀ ਕੁਛ ਹੈ? ਹੂੰ। ਸੱਠ ਪਰਸੈਂਟ ਹੈਗੀ ਦੇਸੀ ਕਣਕ,
ਬਿਲਕੁਲ।
ਜਿਹੜੀ ਅਸਲੀ ਦੇਸੀ ਕਣਕ ਹੁੰਦੀ ਸੀ ਪਿੰਡਾਂ 'ਚ। ਹੂੰ। ਜੇ ਝਾੜ ਨਹੀਂ ਵਾਲਾ ਹੁੰਦਾ, ਪਰ ਅਸਲੀ ਦੇਸੀ ਹੁੰਦੀ। ਬਾਕੀ ਚਾਲੀ ਪਰਸੈਂਟ ਜਿਹੜਾ ਉਹ 'ਚ ਵੀਹ ਪਰਸੈਂਟ ਰਾਗੀ ਹੈ ਤੇ ਬਾਕੀ ਜਿਹੜਾ ਹੈ ਕੋਦ ਕੋਦਰਾ ਤੇ ਹੂੰ, ਇੱਕ ਹੋਰ ਕੀ ਦੱਸਿਆ ਸੀ ਉਹਨਾਂ ਹੂੰ, ਭੁੱਲ ਗਿਆ।
ਕੋਦਰਾ। ਮੈਨੂੰ ਨਹੀਂ ਪਤਾ, ਮੈਂ ਕੋਦਰਾ ਹੀ ਸੁਣਿਆ। ਉਹ ਤੇ ਨਹੀਂ ਜੌਂ ਵਗੈਰਾ ਜਿਹੜੇ?
ਹੂੰ, ਨਹੀਂ ਨਹੀਂ, ਅਹ ਚੌਥੀ ਜਿਹੜੀ ਆ, ਚੌਥਾ ਉਹ ਹੈਗਾ ਹਰੀ ਕੰਗਣੀ।
ਹਾਂ।
ਮਤਲਬ ਇਹ ਇਹ ਸਾਰੀਆਂ ਜਿਹੜੀਆਂ ਇਹਦੇ 'ਚ ਜਿਹੜਾ ਆਟਾ ਹੈ, ਜੋ ਜਿਹੜਾ ਇਹ ਅਨਾਜ ਹੈ ਮਿਕਸ ਕਰਕੇ ਬਣਦਾ, ਉਹ ਸ਼ੂਗਰ ਵਾਲਿਆਂ ਵਾਸਤੇ ਵੀ ਵਧੀਆ ਹੁੰਦਾ, ਡਾਇਬਟੀਜ਼ ਵਾਲਿਆਂ ਵਾਸਤੇ ਵੀ ਵਧੀਆ ਹੁੰਦਾ। ਹੂੰ
ਤੁਹਾਨੂੰ ਅਗਲੀ ਗੱਲ ਨਹੀਂ ਪਤਾ ਵੀ ਡਾਇਬਟੀਜ਼ ਵਾਲੇ ਵਾਸਤੇ ਕੀ ਵਧੀਆ ਹੁੰਦਾ ਹੈ।
ਹੂੰ
ਚਲੋ ਮੈਨੂੰ ਤਾਂ ਨਹੀਂ ਡਾਈਜੈਸਟ ਹੁੰਦਾ ਤੇ ਵੱਖਰੀ ਗੱਲ ਹੈ। ਇਹ ਜਿਹੜੀ ਰੋਟੀ ਹੈ, ਇਸ ਨੂੰ ਰਾਤ ਨੂੰ ਪਕਾ ਕੇ ਰੱਖ ਦਿਓ
ਹੂੰ ਹੂੰ
ਉਹਦੇ ਤੇ ਘੀ ਲਗਾ ਕੇ, ਤੇ ਸਵੇਰੇ ਉੱਠੋ ਤੇ ਉਹਨੂੰ ਉੱਤੇ ਮੱਖਣ ਲਾ ਕੇ ਖਾ ਲਓ।
ਹੂੰ
ਸ਼ੂਗਰ ਵਾਸਤੇ, ਸ਼ੂਗਰ ਵਾਲਿਆਂ ਵਾਸਤੇ, ਡਾਇਬਟੀਜ਼ ਵਾਸਤੇ ਇਹ ਫਾਰਮੂਲਾ ਬਹੁਤ ਅੱਛਾ ਹੈਗਾ ਵੇ।
ਹੂੰ
ਪਰ ਮੇਰੀ ਤਾਂ ਹੋਰ ਸਮੱਸਿਆ ਹੈਗੀਆਂ ਨੇ, ਇਸ ਕਰਕੇ ਮੈਂ ਨਹੀਂ ਖਾ ਪਾਉਂਦੀ, ਲੇਕਿਨ ਮੇਰੀ
ਚਲੋ ਦੇਖੋ, ਆਪਾਂ ਤਾਂ ਹੁਣ ਲਾਣੇ, ਵੈਸੇ ਤਾਂ ਮੈਂ ਵੀ ਮਲਟੀਗ੍ਰੇਨ ਲਾਈਕ ਕਰਦਾ। ਮੈਂ ਮੈਂ ਬਾਜਰੇ ਵੀ ਖਾ ਲੈਣਾ, ਜਵਾਰ ਦਾ ਵੀ ਖਾ ਲੈਣਾ ਸਾਗ ਤੇ, ਪਰ ਹੁਣ ਇਹ ਦੇਤਾ, ਇਹ ਲੈ ਆਉਂਦਾ ਆਟਾ ਉਹਨਾਂ ਨੇ ਵੀ ਤਾਂ ਹੁਣ ਤਸੱਲੀ ਵਾਲਾ ਉਹਨਾਂ ਨੇ।
ਬਹੁਤ
ਬਹੁਤ ਮਜ਼ਾ ਤੇ ਸਵਾਦ ਵੀ ਬਹੁਤ ਆ, ਮੈਨੂੰ ਤਾਂ ਸਵਾਦ ਵੀ।
ਹਾਂਜੀ। ਅੱਛਾ।
ਹੂੰ।